ਇਸ ਕਹਾਣੀ ਦੇ ਵਿੱਚ ਇੱਕ ਲੜਕੀ ਇੱਕ ਲੜਕੇ ਨੂੰ ਜਵਾਬ ਦਿੰਦੀ ਹੈ, ਉਹ ਜਵਾਬ ਸਹੀ ਸੀ ਜਾਂ ਗਲਤ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਸੋ ਗੱਲ ਇਦਾਂ ਸੀਗੀ ਵੀ ਇੱਕ ਲੜਕਾ ਇੱਕ ਲੜਕੀ ਦੇਖਣ ਜਾਂਦਾ ਵਿਆਹ ਵਾਸਤੇ ਤੇ ਦੋਨੋਂ ਜਾਣੇ ਆਪਸ ਦੇ ਵਿੱਚ ਗੱਲਬਾਤ ਕਰਦੇ ਆ ਤੇ ਲੜਕੇ ਨੂੰ ਲੜਕੀ ਪਸੰਦ ਆ ਜਾਂਦੀ ਹੈ ਤੇ ਲੜਕਾ ਲੜਕੀ ਨੂੰ ਕਹਿੰਦਾ ਕਹਿੰਦਾ ਵੀ ਹਾਂਜੀ ਵੀ ਤੁਸੀਂ ਮੈਨੂੰ ਪਸੰਦ ਹੋ ਹਨਾ, ਆਪਣੀ ਵਧੀਆ ਜੋੜੀ ਹੈ, ਵਧੀਆ ਸਿਸਟਮ ਹੈ ਸਾਰਾ, ਕੋਈ ਇਸ਼ੂ ਨਹੀਂ ਹੈਗਾ, ਪਰ ਕਹਿੰਦਾ ਵੀ ਤੇਰੇ ਪਿਓ ਦੀ ਇੰਨੀ ਹੈਸੀਅਤ ਹੈ ਵੀ ਮੈਨੂੰ ਇੱਕ ਕਾਰ ਦੇ ਦੇਵੇ? ਤਾਂ ਲੜਕੀ ਨੂੰ ਬੜਾ ਅਜੀਬ ਲੱਗਦਾ ਹਨਾ। ਲੜਕੀ ਫਿਰ ਜਵਾਬ ਦਿੰਦੀ ਹੈ, ਕਹਿੰਦੀ ਮੇਰੇ ਪਿਓ ਦੀ ਹੈਸੀਅਤ ਤਾਂ ਇੰਨੀ ਹੈ ਵੀ ਤੈਨੂੰ ਏਰੋਪਲੇਨ ਵੀ ਦੇ ਦੇਵੇ ਹਨਾ, ਵੀ ਤੈਨੂੰ ਜਹਾਜ਼ ਵੀ ਗਿਫਟ ਕਰ ਦੇਵੇ, ਪਰ ਤੇਰੇ ਪਿਓ ਦੀ ਇੰਨੀ ਹੈਸੀਅਤ ਹੈ ਵੀ ਤੇਰਾ ਪਿਓ ਤੇਰੇ ਵਾਸਤੇ ਇੱਕ ਏਅਰਪੋਰਟ ਬਣਾ ਦੇਵੇ ਉਹ ਜਹਾਜ਼ ਖੜਾਉਣ ਵਾਸਤੇ। ਸੋ ਲੜਕਾ ਬੜਾ ਹੈਰਾਨ ਹੋ ਜਾਂਦਾ, ਸੋ ਪਰੇਸ਼ਾਨ ਹੋ ਜਾਂਦਾ, ਕਹਿੰਦਾ ਵੀ ਇਹਨੇ ਕੀ ਕਹਿਤਾ। ਸੋ ਗੱਲ ਇਹੀ ਹੈ ਵੀਰੇ, ਦਹੇਜ ਲੈਣਾ ਦੇਣਾ ਤਾਂ ਗਲਤ ਚੀਜ਼ ਹੈ, ਪਰ ਤੁਸੀਂ ਦੱਸਿਓ ਵੀ ਹੁਣ ਜਿਹੜੀ ਕੁੜੀ ਨੇ ਜਵਾਬ ਦਿੱਤਾ, ਜਿਹੜੀ ਲੜਕੀ ਨੇ ਜਵਾਬ ਦਿੱਤਾ, ਉਹ ਸਹੀ ਸੀ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ।